ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਨਵੀਂ ਵੀਡੀਓ ਤੇ ਬਿਹਤਰੀਨ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋ ਗਏ ਆ। ਇਸ ਟਾਈਮ ਮੈਂ ਮੌਜੂਦ ਆ ਮਿੱਤਰੋ ਰੋਡੇ ਪਿੰਡ ਦੇ ਵਿੱਚ ਤੇ ਸੋਨੀ ਬਾਈ ਕੇ ਘਰੇ। ਜਾਨਵਰ ਤੁਹਾਨੂੰ ਵਿਖਾਉਣੇ ਆ ਮਿੱਤਰੋ ਮੈਂ ਪੰਜ, ਦੋ ਮੱਝਾਂ ਨੀਲੀ ਰਾਵੀ ਨਸਲ ਦੀਆਂ, ਇੱਕ ਕੱਟੀ, ਇੱਕ ਮੋਹਰਾ ਦੀ ਕੱਟੀ, ਇੱਕ ਗਾਂ। ਪੰਜ ਜਾਨਵਰ ਟੋਟਲ ਹੋਣਗੇ। ਪੰਜਾਂ ਜਾਨਵਰਾਂ ਦੀ ਪ੍ਰੋਪਰ ਵੀਡੀਓ ਦੇ ਵਿੱਚ ਡਿਟੇਲ ਹੋਊਗੀ। ਕਰਦੇ ਆਂ ਗੱਲਬਾਤ ਆਪਾਂ। ਪਹਿਲਾਂ ਇੱਕ ਮੈਂਹ ਡਰਾਈ ਖੜੀ ਹੋਈ ਆ ਮਿੱਤਰੋ, ਬਹੁਤ ਚੰਗੇ ਰਿਕਾਰਡ ਦੀ, ਆਪ ਵੀ ਚੰਗੇ ਮਾਲਕ ਸਾਹਣ ਦੀ ਧੀ ਆ, ਅੱਗੇ ਵੀ ਚੰਗੇ ਸੀਮਨ ਤੋਂ ਗੱਭਣ ਆ, ਨੀਲੀ ਰਾਵੀ ਨਸਲ ਆ। ਆਓ ਪਹਿਲਾਂ ਮਿਲਦੇ ਆ ਬਾਈ ਨੂੰ, ਆਪਾਂ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਸੋਨੀ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਬਾਈ?
ਠੀਕ ਠਾਕ ਹੈ ਬਾਈ, ਵਧੀਆ।
ਸਿਹਤਾਂ, ਘਰ ਪਰਿਵਾਰ ਜੀ?
ਕਿਰਪਾ ਮਹਾਰਾਜ ਦੀ, ਵਧੀਆ।
ਚਲੋ ਸ਼ੁਕਰ ਆ।
ਠੀਕ ਠਾਕ।
ਸੋਨੀ ਬਾਈ, ਫਿਰ ਅੱਜ ਟੋਟਲ ਜਾਨਵਰ ਆਪਾਂ ਪੰਜ ਵਿਖਾਵਾਂਗੇ, ਹਨਾ?
ਹਾਂਜੀ ਹਾਂਜੀ।
ਪੰਜ ਹੀ ਹੋ ਗਏ?
ਹਾਂ, ਪੰਜ ਹੋ ਗਏ।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਡਰਾਈ ਮੈਂਹ ਆ ਬਾਈ ਸੋਨੀ ਬਾਈ, ਇਹ ਫਿਰ ਕਿਹੜੇ ਸੀਮਨ ਦੀ ਆਪ ਆ ਬਾਈ?
ਹਾਂਜੀ। ਇਹ ਆਪ ਤਾਂ ਹੈਗੀ ਹੈ ਸਰਵੇ ਬਾਦਸ਼ਾਹ ਦੀ ਤੇ ਬੱਲੂ 2 ਤੋਂ ਗੱਭਣ।
ਬੱਲੂ 2 ਤੋਂ ਗੱਭਣ ਆਪ ਹੈਗੀ ਇਹ ਬਾਦਸ਼ਾਹ ਦੀ।
ਆਪ ਬਾਦਸ਼ਾਹ ਦੀ ਹੈ।
ਠੀਕ ਆ ਬਾਈ, ਕਿੰਨੇ ਟਾਈਮ ਦੀ ਗੱਭਣ ਆ ਬਾਈ ਹੁਣੇ?
ਇਹ 6 ਮਹੀਨੇ ਦੀ ਗੱਭਣ ਹੋ ਗਈ।
ਠੀਕ ਆ, ਤੇ ਦੁੱਧੋਂ ਬਾਈ ਫਿਰ ਡਰਾਈ ਕਿਵੇਂ ਹੋ ਗਈ?
ਇਹ ਦੁੱਧ ਤੋਂ ਡਰਾਈ ਨਾ, ਇਹ ਬੰਦੇ ਜਿਨ੍ਹਾਂ ਕੋਲ ਹੈਗੀ ਸੀ ਸਰਵੇ, ਉਹ ਬਾਹਰ ਚਲੇ ਗਏ ਤੇ ਦੁੱਧੋਂ ਡਰਾਈ ਕਰਕੇ ਚਲੇ ਗਏ ਸੀ, ਕਿਉਂਕਿ ਉਹਨਾਂ ਦਾ ਧਨੌਲੇ ਮੇਲੇ ਤੇ ਚਵਾਈ ਕਰਾਉਣ ਦਾ ਮੂਡ ਸੀਗਾ ਇਹਨੇ।
ਅੱਛਾ ਅੱਛਾ, ਠੀਕ ਆ। ਠੀਕ ਆ ਜੀ, ਠੀਕ ਆ ਬਾਈ। ਇਸ ਮਹਿ ਦਾ
ਹਾਂ, 22 ਕਿਲੋ ਦੁੱਧ ਦਿੱਤਾ ਹੋਇਆ ਨੇ।
ਇਹ ਮੈਂਹ ਹੈ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ, ਫਿਰ ਤਾਂ ਯਾਰ ਤੇ ਬਾਈ ਫਿਰ ਹੁਣ ਇਹ ਮੰਨ ਲਾ ਬੱਲੂ 2 ਤੋਂ ਗੱਭਣ ਹੈ।
ਬੱਲੂ 2 ਤੋਂ ਗੱਭਣ। ਹਾਂਜੀ
ਇੱਕ ਗੱਲ ਹੈਗੀ ਯਾਰ, ਬੱਲੂ 2 ਵੀ ਜਾ ਵਸਿਆ ਹਨਾ, ਬਹੁਤ ਵੱਡਾ ਘਾਟਾ ਪੈ ਗਿਆ ਨੀਲੀ ਰਾਵੀ ਨਸਲ ਤੋਂ।
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਚੰਗੇ ਬੱਚੇ ਸੀ।
ਬਾਣਾ ਬਾਈ ਯਾਰ, ਚਵਾਈਆਂ ਦੇ ਵਿੱਚ ਬੱਚੇ ਟੌਪ ਕਲਾਸ ਆਏ ਹੋਏ ਆ ਯਾਰ, ਹਨਾ।
ਹਾਂ,
ਇੱਕ ਨਾਮੀ ਸੀਮਨ ਸੀ, ਨਾਮਵਰ ਸੀਮਨ ਬਣ ਗਿਆ ਸੀ, ਕਿਉਂਕਿ ਜਦੋਂ ਬੱਚੇ ਕਿਸੇ ਸਾਹਣ ਦੇ ਚਵਾਈ ਦੇ ਵਿੱਚ ਆ ਜਾਣ ਹਨਾ ਬਾਈ।
ਬਾਕੀ ਬਾਈ ਉਹ ਘਰਾਣਾ ਹੀ ਬਹੁਤ ਚੰਗਾ ਸੀਗਾ ਸਾਰੇ।
ਹੂੰ ਹੂੰ ਲੇਵੇ ਦਾ ਲਵਾਸ ਲੂਸ ਬਹੁਤ ਆ ਮੈਂ ਦਾ ਬਾਈ ਹਨਾ।
ਲੇਵਾ ਬਹੁਤ ਸੋਹਣਾ ਕੱਢਦੀ ਹੈ ਸਰਵੇ।
ਰਿਕਾਰਡ ਤੋੜਦੀ ਹੋਊਗੀ ਲੇਵੇ ਵਾਲੇ ਤਾਂ।
22 ਕਿਲੋ ਦੁੱਧ ਰਿਕਾਰਡ ਤੋੜਦੀ, 22 ਕਿਲੋ ਦੁੱਧ ਉਹਦਾ ਆਪਾਂ ਨਾ ਐਂ ਚੋਇਆ ਆਪਣੇ ਨਿੱਜੀ ਬੰਦੇ ਜਿਨ੍ਹਾਂ ਤੋਂ ਆਪਾਂ ਲਈ ਹੈ।
ਠੀਕ ਆ ਵੀ ਮਤਲਬ ਆਪਣੇ ਆਪ ਦੇ ਘਰੇ ਆ।
ਹਾਂ, ਆਪਣੇ ਆਪ ਦੇ ਘਰ ਦੇ ਬੰਦੇ ਤੋਂ ਬਾਹਰ ਚਲੇ ਗਏ।
ਆ ਵੀ ਮੈਂ ਉਹਨਾਂ ਤੋਂ ਹੀ ਦੋਵੇਂ ਇੱਕੋ ਘਰੇ।
ਇਹ ਵੀ ਉਹਨਾਂ ਤੋਂ ਹੀ ਹੈ। ਇਹ ਆਪਾਂ ਪਹਿਲਾਂ ਲੈ ਲਈ ਸੀ ਉਹਨਾਂ ਤੋਂ ਤੇ ਫਿਰ ਆਪਾਂ ਇਹ ਵੇਚਤੀ ਸੀਗੀ।
ਠੀਕ ਆ, ਠੀਕ ਆ,
ਹੁਣ ਇਹ ਬੰਦੇ ਵੀ ਬਾਹਰ ਚਲੇ ਗਏ, ਇਹਨਾਂ ਨੇ ਕੱਲ੍ਹ ਨੂੰ ਚਲੇ ਜਾਣਾ, ਆਪਾਂ ਫੇਰ ਉਹਨਾਂ ਤੋਂ ਕੱਲ੍ਹ ਲਈ ਹੈ।
ਠੀਕ ਆ, ਠੀਕ ਆ ਬਾਈ। ਮੰਨ ਲਾ ਠੀਕ ਆ, ਦੋਵੇਂ ਮਈਆਂ ਜਾਣੀ ਕਿ NRI ਭਰਾਵਾਂ ਤੋਂ ਹੀ ਆਈਆਂ।
ਹਾਂ,
ਠੀਕ ਆ ਬਾਈ, ਫਿਰ ਇਹਦਾ ਰੇਟ ਹੁਣ ਆਪਾਂ ਫੋਨ ਤੇ ਕਰਾਂਗੇ।
ਇਹਦਾ ਰੇਟ ਫੋਨ ਤੇ ਹੀ ਹੋਊਗਾ ਜੀ।
ਠੀਕ ਆ ਬਾਈ, ਇਹ ਸੂਆ ਕਿੰਨਵਾਂ ਸੂ ਰਹੀ ਆ ਬਾਈ ਐਤਕੀ?
ਸੂਆ ਇਹ ਤੀਜਾ ਸੂ ਰਹੀ ਹੈ।
ਦੂਜਾ ਸੂਆ ਸੂ ਰਹੀ ਹੈ,
ਹਾਂ, ਤੇ ਇਹ ਧਨੌਲੇ ਮੇਲੇ ਤੋਂ ਇੱਕ ਮਹੀਨਾ ਪਹਿਲਾਂ ਸੂਗੀ।
ਇੱਕ ਮਹੀਨਾ ਪਹਿਲਾਂ ਧਨੌਲੇ ਮੇਲੇ ਤੋਂ ਸੂਗੀ, ਜਾਣੀ ਕਹਿਣ ਤੋਂ ਭਾਵੇਂ ਕੰਪੀਟੀਸ਼ਨ ਲੜੂਗੀ ਧਨੌਲੇ ਮੇਲੇ ਦਾ।
ਧਨੌਲੇ ਮੇਲੇ ਦੇ ਬਿਲਕੁਲ ਨਜ਼ਦੀਕ ਸਵਾਈ। ਹਾਂਜੀ, ਕੰਪੀਟੀਸ਼ਨ, ਹਾਂ, ਕੰਪੀਟੀਸ਼ਨ ਲੜੂਗੀ ਇਹ।
ਕਿਆ ਬਾਤ ਆ, ਠੀਕ ਆ ਬਾਈ। ਤੇ ਬਾਈ ਫਿਰ ਇਹ ਆ ਵੀ ਗੱਲ ਹੁਣ ਜਿਵੇਂ ਇਹ ਗੱਭਣ ਆ ਵੀ ਮੰਨ ਲਾ ਮੇਲੇ ਵਾਸਤੇ ਅਗਲੇ ਨੂੰ ਚੰਗੀ ਕੀਮਤ ਤਾਂ ਲਾਉਣੀ ਆ ਹਨਾ, ਫਿਰ ਇਹਦੀ ਗਾਰੰਟੀ ਹੋਊਗੀ ਇਸ ਚੀਜ਼ ਦੀ ਦੁੱਧ ਵਾਲੇ ਪੱਖ?
ਹਾਂਜੀ ਹਾਂਜੀ। ਇਸ ਚੀਜ਼ ਦੀ ਗਾਰੰਟੀ ਹੋਊ ਦੁੱਧ ਪੱਖੋਂ ਜੀ।
ਹਾਂਜੀ, ਮੰਨ ਲਾ ਕੋਈ ਇਹ ਨਹੀਂ ਹੈਗਾ ਵੀ ਕੱਲ ਨੂੰ ਜਾ ਕੇ 14 15 ਤੇ ਰਹਿ ਜਾਵੇ।
ਹਾਂ, ਦੁੱਧ ਪੱਖੋਂ ਗਾਰੰਟੀ ਹੋਊ। ਨਾ ਨਾ, ਇਹ ਗੱਲ ਨਹੀਂ ਹੋਊਗੀ ਵੀਰੇ। ਬਾਕੀ ਦੁੱਧ ਤਾਂ ਕਰਮਾਂ ਦਾ ਹੁੰਦਾ ਸਰਬੇ, ਹਨਾ।
ਠੀਕ ਆ ਬਾਈ, ਠੀਕ, ਇਹ ਤਾਂ ਗੱਲ ਹੈਗੀ ਬਿਲਕੁਲ ਜੀ। ਹਾਂ, ਨਹੀਂ ਫਿਰ ਵੀ ਅਸਕਰ ਜਿਹੜਾ ਇਹਨੂੰ ਲੈ ਕੇ ਜਾਊਗਾ ਕੰਪੀਟੀਸ਼ਨ ਲੜਨ ਵਾਸਤੇ ਸਾਂਭ
ਤੇ ਬਾਕੀ ਆਪਣੇ ਵੱਲੋਂ ਜਾਣੀ ਪੂਰੀ ਤਸੱਲੀ, ਹਾਂ, ਆਪਣੇ ਵੱਲੋਂ ਤਸੱਲੀ ਗਾਰੰਟੀ ਹੈ। ਬਾਕੀ ਆ ਮੱਝ ਦੱਸਦੀ ਹੈ ਸਾਹਮਣੇ ਖੜੀ ਹੈ ਨਾ, ਗਵਾਹੀ ਭਰਦੀ ਹੈ, ਇਹਨੂੰ ਕੋਈ ਉਹ ਨਹੀਂ ਹੈਗੀ ਦੋ ਰਾਇ ਇਹ ਚ।
ਹਾਂ ਇਹ ਤਾਂ ਗੱਲ ਹੈਗੀ, ਗਵਾਹੀ ਭਰਦੀ ਆ। ਹੂੰ ਹੂੰ ਲੈ ਮਿੱਤਰੋ, ਧਨੌਲੇ ਮੇਲਾ ਜੇ ਚਵਾਈ ਦੇ ਵਿੱਚ ਲਾਉਣ ਦਾ ਇਰਾਦਾ ਬਣਦਾ ਤੇ ਫਿਰ ਇਹ ਮੈਂਹ ਧਨੌਲੇ ਮੇਲੇ ਦੇ ਬਿਲਕੁਲ ਇੱਕ ਮਹੀਨਾ ਪਹਿਲਾਂ ਸੂ ਰਹੀ ਆ। ਜਦੋਂ ਨੂੰ ਮੇਲਾ ਹੋਊਗਾ, ਉਦੋਂ ਨੂੰ ਇਹ ਬਿਲਕੁਲ ਆਪਦੇ ਪੀਕ ਲੈਵਲ ਦੁੱਧ ਫੜਿਆ ਹੋਊਗਾ ਇਹਦਾ, ਤੇ ਉਦੋਂ ਇਹ ਜਾ ਕੇ ਮੈਦਾਨ ਦੇ ਵਿੱਚ ਲੜਨ ਦਾ ਹੌਸਲਾ ਕਰੂਗੀ ਕਰਮਾਂ ਵਾਲੀ। ਇਹ ਕਿਹੜੇ ਭਰਾ ਜਾਂਦਾ ਵਾ, ਕਿਹੜਾ ਭਰਾ ਇਹਨੂੰ ਖਰੀਦਦਾ ਵਾ, ਉਹ ਗੱਲ ਸਮੇਂ ਦੀ ਤੈਅ ਹੋਊਗੀ। ਬਾਈ, 2 ਨੰਬਰ ਤੇ ਮੈਂਹ ਜਿਹੜੀ ਸੋਨੀ ਬਾਈ, ਇਹ ਮੈਂਹ ਦੀ ਕੀ ਡਿਟੇਲ ਆ 2 ਨੰਬਰ ਤੇ ਜਿਹੜੀ?
ਇਹਨੂੰ ਸੂਈ ਨੂੰ ਹੋ ਗਏ ਸਰ ਵੀ 2 ਕੁ ਮਹੀਨੇ ਆ, ਸਾਹਮਣੇ ਇਹਦਾ ਬੱਚਾ ਖੜਾ।
ਅੱਛਾ, ਕੱਟਾ, ਠੀਕ ਆ ਬਾਈ।
ਹਾਂ, ਆਪਣੇ ਕੋਲੋਂ ਹੀ ਗਈ ਸੀਗੀ।
ਠੀਕ ਆ ਬਾਈ।
15 ਕਿਲੋ ਦੁੱਧ ਸੀ ਉਸ ਟਾਈਮ।
ਠੀਕ ਆ ਬਾਈ। ਇਸ ਵਕਤ ਕਿੰਨਾ ਬਾਈ?
ਤੇ ਹੁਣ ਇਸ ਟਾਈਮ 10 ਕਿਲੋ ਤੋਂ ਪਲੱਸ ਹੈਗਾ।
ਠੀਕ ਆ, ਬਾਹਰ ਚੱਲਦੀ ਆ 10 ਕਿਲੋ ਤੋਂ।
ਹਾਂਜੀ, 10 ਕਿਲੋ ਤੋਂ ਬਾਹਰ ਚੱਲਦੀ ਹੈ।
ਠੀਕ ਆ ਬਾਈ, ਇਹ ਕਿਹੜੇ ਸੀਮਨ ਦੀ ਸੀ?
ਇਹ ਆਪ ਨਹੀਂ ਪਤਾ ਵੀਰੇ ਕਿਹੜੇ ਸੀਮਨ ਦੀ ਸੀ।
ਠੀਕ ਆ ਬਾਈ, ਬੱਚਾ ਮੰਨ ਲਾ ਕੱਟਾ ਇਹਦੇ ਮਗਰ।
ਇਹ ਹੈ ਤਾਂ ਆਪਣੇ ਰੋਡੇ ਬਲੱਡ ਲਾਈਨ ਦੀ ਹੋਈ ਹੈਗੀ ਹੈ, ਪਰ ਇਹ ਕਨਫਰਮ ਨਹੀਂ ਹੈਗਾ।
ਓਕੇ, ਠੀਕ ਆ ਬਾਈ। ਤੇ ਬਾਈ ਹੁਣ ਦੁੱਧ 10 ਕਿਲੋ ਤੋਂ ਬਾਹਰ ਬਣੀ ਬੁਣੀ ਤਾਂ ਨਹੀਂ ਹਜੇ?
ਹਾਂਜੀ, 10 ਕਿਲੋ ਨਹੀਂ ਬਣੀ ਨਹੀਂ ਹੈਗੀ ਹਜੇ।
ਠੀਕ ਆ ਬਾਈ, ਠੀਕ ਆ। ਇਹਦਾ ਰੇਟ ਬਾਈ?
ਇਹਦਾ ਰੇਟ ਵੀ ਫੋਨ ਤੇ ਹੋਊਗਾ ਸਰ।
ਠੀਕ ਆ ਬਾਈ ਜੀ, ਓਕੇ। ਤੇ ਆਹ 3 ਨੰਬਰ ਤੇ ਜਿਹੜੀ ਕੱਟੀ ਆ ਬਾਈ, ਇਹਨੂੰ ਤੋਰਦੀ ਮੈਂ, ਸੌਰੀ, 2 ਨੰਬਰ ਵਾਲੀ ਇੱਕ ਵਾਰੀ। ਲੈ ਮਿੱਤਰੋ, 2 ਨੰਬਰ ਵਾਲੀ ਮੈਂਹ ਆ ਜਿਹੜੀ, ਹੁਣ ਮੈਂ ਤੁਹਾਨੂੰ ਤੁਰਦੀ ਵਿਖਾ ਦਿਆਂ, ਕਿਉਂਕਿ ਇਹਦੇ ਬਾਰੇ ਆਪਦੇ ਬਾਰੇ ਵੀ ਪੁਖਤਾ ਕੋਈ ਜਾਣਕਾਰੀ ਨਹੀਂ ਮਿਲੀ ਆਪਾਂ ਨੂੰ ਮਾਲਕਾਂ ਤੋਂ, ਇਹਦੇ ਬੱਚੇ ਬਾਰੇ ਵੀ ਨਹੀਂ ਮਿਲੀ ਆਪਾਂ ਨੂੰ ਕੋਈ ਜਾਣਕਾਰੀ ਇਹਦੇ ਬਾਰੇ। ਸੀਮਨ ਦੀ ਦੁੱਧ 10 ਕਿਲੋ ਤੋਂ ਬਾਹਰ ਤਿਆਰ ਆ ਤਾਜੀ ਦਾ, ਇਹਦਾ 15 ਕਿਲੋ ਦਾ ਰਿਕਾਰਡ ਸੀਗਾ, ਕਿਉਂਕਿ ਦੋਵੇਂ ਮਈਆਂ ਜਿਹੜੇ ਭਰਾਵਾਂ ਦੇ ਕੋਲ ਸੀਗੀਆਂ ਦੋਵੇਂ, ਇੱਕ ਪਰਿਵਾਰ ਕੱਲ੍ਹ ਨੂੰ ਫੋਰਨ ਚੜ੍ਹ ਗਿਆ ਤੇ ਇੱਕ ਚਲਾ ਗਿਆ। ਇਹ ਦੋਵੇਂ ਜਿਹੜੀਆਂ ਮਈਆਂ ਵਾ ਫੋਰਨ ਕੰਟਰੀ ਵਾਲੇ ਭਰਾਵਾਂ ਦੇ ਕੋਲੋਂ ਸੀਗੀਆਂ ਆਈਆਂ ਹੋਈਆਂ ਮਿੱਤਰੋ।
ਬਾਈ 5 ਮਿੰਟ ਬਾਅਦ ਕਰ ਦੇਣਾ ਨਾ, ਵੀਡੀਓ ਬਣਾਉਣਾ ਮੱਝਾਂ ਦੀ।
ਹੈ ਠੀਕ ਆ। ਤੇ ਬਾਈ ਜੀ, ਆਹ ਕੱਟੀ ਆ ਜਿਹੜੀ, ਇਹ ਕਿੰਨੇ ਚਿਰ ਦੀ ਆ ਬਾਈ?
ਇਹ ਕੱਟੀ ਹੈਗੀ ਸਰ ਵੀ 7 ਮਹੀਨਿਆਂ ਦੀ, 7 ਜਾਂ 8 ਮਹੀਨਿਆਂ ਦੇ ਲਗਭਗ ਬਸ ਉਹ ਤੋਂ ਇੱਥੇ ਹੈਗੀ।
7 ਮਹੀਨਿਆਂ ਦੀ। ਠੀਕ ਆ ਬਾਈ। ਇਹ ਕਿਹੜੇ ਸੀਮਨ ਚੋਂ ਆ ਗਈ ਬਾਈ?
ਇਹ ਬਾਦਸ਼ਾਹ ਦੀ ਆ ਗਈ ਜੀ।
ਠੀਕ ਆ ਬਾਈ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ? ਠੀਕ,
ਇਹਦੀ ਮਾਂ ਦਾ ਦੁੱਧ ਹੈਗਾ 17 ਕਿਲੋ ਸਰ।
17 ਕਿਲੋ ਦਾ।
ਹਾਂਜੀ,
ਠੀਕ ਆ ਬਾਈ। ਤੇ ਇਹ ਕੱਟੀ ਦੀ ਝੋਲੀ ਵਿਖਾ ਦਿਓ, ਇੱਥੇ ਤੋਰਨ ਦੀ ਤਾਂ ਲੋੜ ਹੀ।
ਸਿੱਧੀ ਕਰਦੇ ਕਰੋ।
ਝੋਲੀਆਂ ਹੀ ਵਿਖਾ ਦਿਓ ਇਹਨਾਂ ਦੀਆਂ ਤਾਂ, ਕਰਮਾਂ ਵਾਲੀਆਂ ਦੀਆਂ। ਠੀਕ ਆ ਬਾਈ, ਝੋਲੀ ਵਾਕਈ ਕੰਮ ਦੀ ਆ ਹਨਾ ਬਾਈ?
ਬਹੁਤ ਚੰਗੀ ਝੋਟੀ।
ਇਹ ਫਿਰ ਇਹਦਾ ਵੀ ਰੇਟ ਬਾਈ?
ਇਹਦਾ ਵੀ ਰੇਟ ਸਾਰਿਆਂ ਦਾ ਫੋਨ ਤੇ ਕਰ ਲਾਂਗੇ ਸਰ।
ਠੀਕ ਆ ਬਾਈ, ਕੀ ਠੀਕ ਆ। ਤੇ ਬਾਈ ਜਿਹੜੀ ਆ ਕੱਟੀ ਇੱਕ ਨਾਲ 4 ਨੰਬਰ ਤੇ ਮੋਹਰਾ ਦੀ ਬੰਨੀ ਬੈਠੇ ਜੀ।
ਇਹ ਵੀਰੇ ਹੈਗੀ ਆ ਲక్ష్ਮੀ ਡੈਰੀ ਵਾਲਿਆਂ ਦੇ ਕੋਹੇਨੂਰ ਦੀ, 11 ਮਹੀਨੇ ਦੀ ਏਜ ਆ।
ਓਕੇ ਜੀ, ਠੀਕ ਆ ਜੀ,
ਇਹਦੀ ਮਾਂ ਨੇ ਹੈਗਾ 18 ਕਿਲੋ ਦੁੱਧ ਨੋਰਮਲ ਦਿੱਤਾ।
ਠੀਕ ਆ ਬਾਈ। ਤੇ ਇਹ ਬਾਈ ਫਿਰ ਮੰਨ ਲਓ ਕਿੰਨੇ ਮਹੀਨਿਆਂ ਦੀ ਦੱਸਿਆ ਉਮਰ ਦੇ?
ਇਹ 11 ਮਹੀਨਿਆਂ ਦੀ ਦੱਸਿਆ ਜੀ।
11 ਮਹੀਨਿਆਂ ਦੀ।
ਹਾਂਜੀ ਹਾਂਜੀ, ਕੱਦ ਬਹੁਤ ਸੋਹਣਾ, ਬਾਕੀ ਉਹ ਕੋਹੇਨੂਰ ਦੀ ਹੈਗੀ ਆ ਚੰਗਾ, ਉਹਦਾ ਵੀ ਝੋਲੀ ਬਹੁਤ ਸੋਹਣੀ ਹੈ।
ਕੱਦ ਕੁੱਦ ਬਹੁਤ ਆ ਕੱਟੀ ਦਾ ਨਾ ਬਾਈ। ਤੇ ਝੋਲੀ ਝਾਲੀ ਵੀ ਬਹੁਤ ਕੰਮ ਚੰਗੀ ਹੈ ਨਾ। ਤੇ ਇਹ ਬਾਈ ਫਿਰ ਇਹਦਾ ਵੀ ਰੇਟ ਫੋਨ ਤੇ ਹੀ?
ਹਾਂਜੀ, ਰੇਟ ਸਾਰਿਆਂ ਦਾ ਫੋਨ ਤੇ ਕਰ ਲਾਂਗੇ ਸਰ।
ਠੀਕ ਆ ਬਾਈ। ਇਹ ਹੋ ਗਈ 4 ਨੰਬਰ ਤੇ ਆਪਣੀ ਕੱਟੀ। ਇੱਕ ਬਾਈ ਗਾਂ ਬਾਈ ਤੋਰਦੀ ਗਾਂ ਨੂੰ, ਗਾਂ ਕਿੰਨੇ ਸਿਰ ਦੀ ਸੂਈ ਆ ਬਾਈ?
ਗਾਂ ਸੂਈ ਨੂੰ ਹੋ ਗਏ ਸਰ ਵੀ 6-7 ਦਿਨ, ਤੇ ਬੱਚੀ ਹੈਗੀ ਐ ਸ਼ਹਿਰ ਦੀ, 16 ਕਿਲੋ ਦੁੱਧ ਹੁਣ ਹੈਗਾ ਤਿਆਰ, 16 ਕਿਲੋ।
ਠੀਕ ਆ। ਵੱਛੀ ਯਾਰ ਸ਼ਹਿਰ ਦੀ ਦੇਗੀ ਹੈ। ਕਿੰਨਾ ਜੀ? 16 ਕਿਲੋ ਦੁੱਧ ਤਿਆਰ ਆ ਹੁਣ।
ਹਾਂਜੀ,
ਤੇ ਬਾਈ ਕਿੰਨਾ ਦੇ ਜੂਗੀ ਪੀਕ ਲੈਵਲ ਦਾ?
ਬਾਕੀ 18 ਕਿਲੋ ਦੇਊਗੀ ਸਰ, ਵੀ ਜ਼ਿਆਦਾ ਆਪਾਂ ਐਵੇਂ ਆਪਾਂ ਕਹੀਏ 20 ਕਿਲੋ 22 ਕਿਲੋ ਦੇ ਦਊ, 18 ਕਿਲੋ ਵਾਲੀ ਗਰਮੀ ਹੈਗੀ ਆ ਥੋੜ੍ਹੀ ਜਿਹੀ।
ਹਾਂ, ਇਹਨਾਂ ਕੋਈ ਦੇ ਦੂਗੀ, ਕੋਈ ਗਰਮੀ ਆ ਹਨਾ।
ਇੱਕ ਨਹੀਂ ਸੂਇਆਂ 'ਚ ਨਹੀਂ, ਵੈਸੇ ਸਿਹਤ ਪੱਖੋਂ ਹੀ ਕਮਜ਼ੋਰ ਆ।
ਸੂਇਆਂ 'ਚ ਥੋੜੀ ਜਿਹੀ ਆ ਨਾ।
ਸੂਆ ਤਾਂ ਤੀਜਾ, ਸੂਆ ਤਾਂ ਤੀਜਾ ਹੀ ਆ।
ਇਹ ਕਿੰਨਵਾਂ ਸੂਆ ਸੂਈ ਹੋਈ ਆ ਬਾਈ? ਠੀਕ ਆ। ਚਵਾਈ ਚਵੀ ਕਿਵੇਂ ਲੱਗੀ ਆ ਬਾਈ?
ਚਵਾਈ ਬਹੁਤ ਸੋਹਣੀ ਆ।
ਠੀਕ ਆ ਬਾਈ।
ਬਾਕੀ ਨਾ ਇਹ ਸਾਂਭ ਸੰਭਾਲ ਵੱਲ ਬੱਚੀ ਟੌਪ ਦੀ ਆ।
ਲੈ ਵੀ ਇਹਦੀ ਵੱਛੀ ਵਾਲੇ ਕੰਮ ਦੀ ਆ ਹਨਾ। ਹਾਂ, ਵੱਛੀ ਵੇਖੀ ਵਿਖਾਈ ਪੁੱਤ ਇਹਦੀ, ਕਿਹੜੇ ਲੇਵਾ ਵੇਖ ਲਓ ਇੱਕ ਵਾਰੀ ਗਾਂ ਦਾ ਤੁਸੀਂ ਮਿੱਤਰੋ ਪਹਿਲਾਂ। ਠੀਕ ਆ ਬਾਈ।
ਤੇ ਬਾਈ ਇਹ ਕਿੰਨੇ ਦੀ ਦੇ ਦਿਆਂਗੇ ਆਪਾਂ ਗਾਂ?
ਬਸ ਇਹ ਤਾਂ ਜਾਇਜ਼ ਹੀ ਦੇ ਦਿਆਂਗੇ ਸਰ, ਤੇ ਨਹੀਂ ਜਾਇਜ਼ ਹੀ ਦੇ ਦਿਆਂਗੇ, ਫੋਨ ਤੇ ਗੱਲ ਕਰ ਲਾਂਗੇ, ਕੋਈ ਬਾਹਲਾ ਕੱਟੀਆਂ ਵਾਲਾ ਭਾਈ ਹੋਊਗਾ ਇਹਦਾ।
ਇਹਦਾ ਦੱਸ ਦਈਏ ਯਾਰ। ਠੀਕ ਆ, ਓਕੇ ਬਾ ਠੀਕ ਹੈ। ਲੈ ਮਿੱਤਰੋ, ਕੱਟੀਆਂ ਵਾਲਾ ਭਾਈ ਹੋਊਗਾ, ਕਹਿਣ ਤੋਂ ਭਾਵ ਆ ਮਗਰ ਵੱਛੀ ਆ ਵੀ, ਮੰਨ ਲਓ ਕਹਿਣ ਤੋਂ ਭਾਵ ਇਹ ਵੀ ਅੱਧੀ ਗਾਂ ਫੇਰੀ ਵੱਛੀ ਕਰ ਜੂ 6 ਮਹੀਨਿਆਂ ਨੂੰ, ਹਨਾ?
ਵੱਛੀ, ਹਾਂ ਵੱਛੀ ਬਹੁਤ ਟੌਪ ਆ।
ਸਾਂਭ ਲਵੇ ਕੋਈ ਚੰਗੀ ਤਾਂ ਵੱਛੀ ਬੜੇ ਟਿਕਾਣੇ ਦੀ ਹੈ ਬਾਈ।
ਵੱਛੀ ਚੰਗੀ ਸਾਂਭ ਵੱਛੀ ਬਣ
ਸੋਨੀ ਬਾਈ, ਨੰਬਰ ਦਈ ਕਿਰਾ ਦੀ ਆ।
96462 05925, 96462 05925।
ਹਾਂਜੀ, ਇੱਕ ਵਾਰੀ ਹੋਰ ਆਉਣ। ਹਾਂਜੀ, ਠੀਕ ਆ। ਇਸ ਨੰਬਰ ਤੇ ਤੁਸੀਂ ਮਿੱਤਰੋ ਕਰਨੀ ਹੈ ਬਾਈ ਸੋਨੀ ਹੁਣਾਂ ਦੇ ਨਾਲ ਗੱਲਬਾਤ। ਪਿੰਡ ਆ ਰੋਡੇ, ਜ਼ਿਲ੍ਹਾ ਵਾ ਮੋਗਾ। ਧੰਨਵਾਦ ਆ, ਸ਼ੁਕਰੀਆ, ਜਿਉਂਦੇ ਰਹੋ, ਬਹੁਤ ਸਾਰਾ ਪਿਆਰ।